ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਜਿੰਦਰ ਸਿੰਘ, ਪ੍ਰੀਤ ਆਯੁਰਵੈਦਿਕ ਸੈਂਟਰ ਤਲਵੰਡੀ ਸਾਬੋ ਤੋਂ। ਅੱਜ ਆਪ ਜੀ ਲਈ ਕੁਝ ਐਕਸਰਸਾਈਜ਼ਾਂ ਲੈ ਕੇ ਹਾਜ਼ਰ ਹੋਏ ਹਾਂ। ਜ਼ਿਆਦਾਤਰ ਵੀਰਾਂ ਭੈਣਾਂ ਦੇ ਵਿੱਚ ਕਮਰ ਦਰਦ ਨੂੰ ਲੈ ਕੇ ਬਹੁਤ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ, ਕਿਉਂਕਿ ਪੀੜ੍ਹੀ ਦਰ ਪੀੜ੍ਹੀ ਜੋ ਮਾਸਪੇਸ਼ੀਆਂ ਉਹ ਕਮਜ਼ੋਰ ਹੋ ਰਹੀਆਂ। ਇਨਸਾਨ ਦੀ ਜੋ ਉਮਰ ਹੱਦ ਹੈ ਉਹ ਘਟ ਰਹੀ ਹੈ। ਸੋ ਜਿੰਨਾ ਜੀਵਨ ਆਪਾਂ ਨੂੰ ਮਿਲਿਆ ਹੈ, ਉਹਦੇ ਵਿੱਚ ਆਪਾਂ ਤੰਦਰੁਸਤ ਰਹੀਏ, ਦੁੱਖ ਤਕਲੀਫਾਂ ਆਪਣੇ ਤੋਂ ਦੂਰ ਰਹਿਣ। ਇਹਦੇ ਅੰਤਰਗਤ ਕੁਝ ਉਪਰਾਲੇ ਆਪਾਂ ਨੂੰ ਕਰਨੇ ਚਾਹੀਦੇ ਨੇ, ਜਿਸ ਤਰ੍ਹਾਂ ਕੁਝ ਕਮਰ ਦਰਦ, ਬੈਕ ਪੇਨ ਨੂੰ ਲੈ ਕੇ ਕੁਝ ਐਕਸਰਸਾਈਜ਼ਾਂ, ਕੁਝ ਕਸਰ ਕਸਰਤਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਪਹਿਲੀ ਐਕਸਰਸਾਈਜ਼ ਹੈ, ਆਪਣੇ ਆਪ ਨੂੰ ਵਾਰਮ ਅਪ ਕਰ ਲਓ, ਥੋੜ੍ਹਾ ਸਰੀਰ ਗਰਮ ਕਰੋ ਉਛਲ ਕੂਦ ਕਰਕੇ। ਥੋੜ੍ਹੀ ਉਛਲ ਕੂਦ ਕਰਨ ਤੋਂ ਬਾਅਦ ਜਿਨ੍ਹਾਂ ਤੋਂ ਉਛਲ ਕੂਦ ਵੀ ਨਹੀਂ ਕਰ ਸਕਦੇ, ਉਹਨਾਂ ਵਾਸਤੇ ਸਿੰਪਲੀ ਤੁਸੀਂ ਹੌਲੀ ਹਲਕੀ ਹਲਕੀ ਐਕਸਰਸਾਈਜ਼ ਸ਼ੁਰੂ ਕਰ ਸਕਦੇ ਹੋ। ਬੈੱਡ ਦੇ ਉੱਪਰ, ਜ਼ਮੀਨ ਦੇ ਉੱਪਰ ਕੱਪੜਾ ਵਿਛਾ ਕੇ ਤੁਸੀਂ ਸਿੱਧੇ ਲੇਟ ਜਾਓ। ਸਿੱਧੇ ਲੇਟ ਕੇ ਇੱਕ ਲੱਤ ਨੂੰ ਗੋਡੇ ਨੂੰ ਇਕੱਠਾ ਕਰੋ, ਸਿੱਧਾ ਕਰੋ, ਇਕੱਠਾ ਕਰੋ, ਸਿੱਧਾ ਕਰੋ। ਇਹ ਆਪਣੀ ਸ਼ਮਤਾ ਅਨੁਸਾਰ ਤੁਸੀਂ ਦਸ ਤੋਂ ਵੀਹ ਵਾਰ, ਤੀਹ ਵਾਰ ਤੱਕ ਕਰ ਸਕਦੇ ਹੋ। ਐਕਸਰਸਾਈਜ਼ ਕੋਈ ਵੀ ਹੁੰਦੀ ਨੂੰ ਆਪਾਂ ਥੱਕ ਜਾਣ ਤੱਕ ਕਰ ਸਕਦੇ ਹੁੰਦੇ ਹਾਂ। ਹਰ ਇੱਕ ਸਰੀਰ ਦੀ ਆਪਣੀ ਆਪਣੀ ਸ਼ਮਤਾ ਹੁੰਦੀ ਹੈ। ਫਿਰ ਦੂਸਰਾ ਪੈਰ, ਦੂਸਰੀ ਲੱਤ ਨੂੰ ਮੋੜੋ, ਸਿੱਧੀ ਕਰੋ। ਉਸ ਤੋਂ ਬਾਅਦ ਪੈਰਾਂ ਦੇ ਪੰਜਿਆਂ ਨੂੰ ਬਾਹਰ ਵੱਲ ਨੂੰ ਲਿਜਾ ਕੇ ਪੂਰਾ ਅਕੜਾਅ ਦੇ ਵਿੱਚ ਸਰੀਰ ਲੱਤਾਂ ਨੂੰ ਰੱਖ ਕੇ ਦਸ ਤੱਕ ਗਿਣਤੀ ਗਿਣੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਫਿਰ ਉਸ ਤੋਂ ਬਾਅਦ ਇਹਨੂੰ ਪੰਜਾਂ ਨੂੰ ਆਪਣੇ ਵੱਲ ਖਿੱਚੋ, ਦਸ ਤੱਕ ਗਿਣਤੀ ਗਿਣੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਜਿਨ੍ਹਾਂ ਵੀਰ ਭਾਈਆਂ ਦੇ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਖੱਲੀ ਚੜ੍ਹ ਜੂਗੀ, ਤਾਂ ਉਹਨੂੰ ਉਹ ਦਸ ਤੱਕ ਗਿਣਤੀ ਨਾ ਗਿਣਨ। ਉਹਨੂੰ ਸਿੰਪਲ ਹੀ ਆਪਣੇ ਵੱਲ ਖਿੱਚਿਆ, ਬਾਹਰ ਨੂੰ ਖਿੱਚਿਆ, ਰਿਲੈਕਸ ਕਰਤਾ। ਉਸ ਤੋਂ ਬਾਅਦ ਪੱਬ ਨੂੰ ਗੋਲ-ਗੋਲ ਘੁਮਾਓ ਦਸ ਤੋਂ ਵੀਹ ਵਾਰ, ਫਿਰ ਉਹਨੂੰ ਐਂਟੀ ਕਲੌਕ ਦੂਜੀ ਦਿਸ਼ਾ ਦੇ ਵਿੱਚ। ਉਸ ਤੋਂ ਬਾਅਦ ਇੱਕ ਲੱਤ ਨੂੰ ਫੜ ਕੇ ਗੋਡੇ ਨੂੰ ਦੋਨੇ ਹੱਥਾਂ ਦੇ ਨਾਲ ਛਾਤੀ ਦੇ ਨਾਲ ਲਾਓ। ਇਹਦੇ ਨਾਲ ਤੁਹਾਡੇ ਪੁੜੇ ਦੇ ਵਿੱਚ ਖਿੱਚ ਪਊਗੀ। ਇਹ ਜੋ ਕਸਰਤ ਹੈ, ਜਦੋਂ ਤੁਹਾਡੇ ਕਿਸੇ ਸ਼ਾਟਕਾ ਪੇਨ ਦਾ ਦਰਦ ਹੁੰਦਾ ਹੈ ਜਾਂ ਲੱਤ ਦੇ ਵਿੱਚ ਦਰਦ ਜਾਂਦਾ ਹੈ, ਇਹਨੂੰ ਤੁਸੀਂ ਰਾਤ ਦੇ ਸਮੇਂ ਵੀ ਕਰ ਸਕਦੇ ਹੋ। ਜਦੋਂ ਤੁਹਾਡੇ ਦਰਦ ਹੁੰਦਾ ਹੈ, ਉਦੋਂ ਲੱਤ ਨੂੰ ਦੋ ਚਾਰ ਵਾਰ ਹਿਲਾਓ, ਸਿੱਧੀ ਕਰੋ। ਉਸ ਤੋਂ ਬਾਅਦ ਲੱਤ ਨੂੰ ਫੜ ਕੇ, ਗੋਡੇ ਨੂੰ ਫੜ ਕੇ ਹਿੱਕ ਦੇ ਨਾਲ ਲਾ ਕੇ ਖਿੱਚ ਜਦੋਂ ਵਧੀਆ ਪੈ ਗਈ ਪੁੜੇ ਦੇ ਵਿੱਚ, ਤਾਂ ਦਸ ਤੱਕ ਗਿਣਤੀ ਗਿਣ ਕੇ ਇਹਨੂੰ ਹਲਕਾ ਹੌਲੀ ਜਿਹੇ ਰਿਲੈਕਸ ਕਰ ਦੇਣਾ। ਇਹਦੇ ਤਿੰਨ ਸਟੈਪ ਕਰਨ ਨਾਲ ਤੁਹਾਡੀ ਦਰਦ, ਲੱਤ ਦਾ ਜੋ ਦਰਦ ਹੈ, ਉਹ ਨਾਲ ਦੀ ਨਾਲ ਹੀ ਚਲਿਆ ਜਾਊਗਾ। ਉਸ ਤੋਂ ਬਾਅਦ ਦੂਸਰੀ ਲੱਤ ਨੂੰ ਫੜ ਕੇ ਆਪਣੇ ਜਿਹੜਾ ਹਿੱਕ ਦੇ ਨਾਲ ਲਾਓ। ਜ਼ਿਆਦਾ ਜ਼ੋਰ ਨਹੀਂ ਪਾਉਣਾ, ਜਿੰਨੀ ਕੁ ਤੁਸੀਂ ਲਿਜਾ ਸਕਦੇ ਹੋ ਆਪਣੇ ਵੱਲ ਉਹਦੀ ਲਿਜਾਣੀ ਹੈ। ਇੱਥੇ ਪੁੜੇ ਦੇ ਵਿੱਚ ਖਿੱਚ ਪੈਣੀ ਚਾਹੀਦੀ ਹੈ। ਜਦੋਂ ਪੁੜੇ ਦੇ ਵਿੱਚ ਖਿੱਚ ਪੈ ਗਈ ਤਾਂ ਉਦੋਂ ਦਸ ਤੱਕ ਗਿਣਤੀ ਗਿਣ ਕੇ ਰਿਲੈਕਸ ਹੋ ਜਾਓ। ਉਸ ਤੋਂ ਬਾਅਦ ਗੋਡਿਆਂ ਨੂੰ ਇਕੱਠੇ ਕਰ ਲਓ। ਇਕੱਠੇ ਕਰਕੇ ਬਟਰਫਲਾਈ ਸਾਈਡ ਸਾਈਡ ਤੇ ਲੈ ਕੇ ਜਾਓ, ਇਕੱਠੇ ਕਰੋ, ਸਾਈਡ ਤੇ ਲੈ ਕੇ ਜਾਓ, ਇਕੱਠੇ ਕਰੋ। ਇਹਨਾਂ ਨੂੰ ਤੁਸੀਂ ਵੀਹ ਤੋਂ ਤੀਹ ਵਾਰ ਕਰ ਸਕਦੇ ਹੋ। ਉਸ ਤੋਂ ਬਾਅਦ ਕਮਰ ਨੂੰ ਉੱਪਰ ਚੱਕ ਕੇ ਦਸ ਤੱਕ ਗਿਣਤੀ ਗਿਣੋ। ਆਹ ਦੇਖੋ, ਕਮਰ ਉੱਪਰ ਚੱਕੀ ਗਈ, ਜਿੰਨੀ ਕੁ ਚੱਕ ਸਕਦੇ ਹੋ ਕਮਰ ਨੂੰ ਉੱਪਰ ਚੱਕ ਕੇ ਦਸ ਤੱਕ ਗਿਣਤੀ ਗਿਣ ਕੇ ਹੋਲਡ ਰੱਖੋ ਦਸ ਤੱਕ ਗਿਣ ਤੱਕ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਉਸ ਤੋਂ ਬਾਅਦ ਇਸ ਪੋਜੀਸ਼ਨ ਨੂੰ ਤੁਸੀਂ ਲਗਭਗ ਦਸ ਤੋਂ ਵੀਹ ਵਾਰ ਕਰ ਸਕਦੇ ਹੋ। ਉਸ ਤੋਂ ਬਾਅਦ ਲੱਤਾਂ ਸਿੱਧੀਆਂ ਕਰਕੇ ਦੋਨੇ ਪੈਰਾਂ ਦੀਆਂ ਅੱਡੀਆਂ ਨੂੰ ਉੱਪਰ ਚੱਕ ਕੇ ਦਸ ਤੱਕ ਗਿਣਤੀ ਗਿਣੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਇਸ ਤਰ੍ਹਾਂ ਕਰਨ ਨਾਲ ਦਸ ਤੋਂ ਵੀਹ ਵਾਰ ਇਹਨੂੰ ਵੀ ਕਰ ਸਕਦੇ ਹੋ। ਜਿਨ੍ਹਾਂ ਨੂੰ ਤਕਲੀਫ ਆਉਂਦੀ ਹੈ ਕੋਈ ਵੀ ਐਕਸਰਸਾਈਜ਼ ਕਰਨ ਦੇ ਵਿੱਚ, ਉਹ ਐਕਸਰਸਾਈਜ਼ ਨੂੰ ਜ਼ਿਆਦਾ ਪ੍ਰੈਸ਼ਰ ਦੇ ਕੇ ਨਾ ਕਰੋ।
ਉਸ ਤੋਂ ਬਾਅਦ ਗੋਡੇ ਖੜ੍ਹੇ ਕਰਕੇ ਇੱਕ ਸਾਈਡ ਤੇ ਝੁਕਾਓ ਤੇ ਧੌਣ ਨੂੰ ਦੂਸਰੀ ਸਾਈਡ। ਇਸ ਤਰ੍ਹਾਂ ਦਸ ਤੱਕ ਗਿਣਤੀ ਗਿਣੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਉਸ ਤੋਂ ਬਾਅਦ ਦੂਸਰੀ ਸਾਈਡ, ਧੌਣ ਦੂਸਰੀ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦਸ ਕੁ ਵਾਰ ਇਹ ਕਰਨ ਨਾਲ ਜਿਨ੍ਹਾਂ ਦੀ ਸਲਿੱਪ ਡਿਸਕ ਹੈ ਜਾਂ ਕਮਰ ਦੇ ਵਿੱਚ ਦਰਦ ਹੁੰਦਾ ਹੈ ਜਾਂ ਗੈਪ ਵਧਿਆ ਹੋਇਆ ਹੈ, ਉਹ ਇਸ ਦੇ ਨਾਲ ਤਕਲੀਫ ਹੈ ਜਿਹੜੀ ਲਗਭਗ ਕਵਰ ਹੋ ਜਾਂਦੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀ ਕਾਫੀ ਸਾਰੀਆਂ ਐਕਸਰਸਾਈਜ਼ਾਂ ਨੇ, ਜਿੰਨੀਆਂ ਕੁ ਤੁਸੀਂ ਤੁਹਾਨੂੰ ਸੰਭਵ ਹੁੰਦਾ ਹੈ ਉਹਨਾਂ ਨੂੰ ਕੰਟੀਨਿਊਜ਼ ਲਗਾਤਾਰ ਆਪਾਂ ਨੂੰ ਕਰਨੀਆਂ ਚਾਹੀਦੀਆਂ। ਲਗਾਤਾਰ ਕਰਨ ਤੋਂ ਬਾਅਦ ਜਿਵੇਂ ਜਿਵੇਂ ਤਕਲੀਫ ਆਪਣੀ ਕਵਰ ਹੁੰਦੀ ਹੈ, ਉਸ ਤਰ੍ਹਾਂ ਜਿਹੜੀਆਂ ਐਕਸਰਸਾਈਜ਼ਾਂ ਨੂੰ ਤੁਸੀਂ ਖੜ੍ਹ ਕੇ, ਬਹਿ ਕੇ ਜਾਂ ਗਰਾਊਂਡ ਦੇ ਵਿੱਚ ਜਾ ਕੇ ਵੀ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਐਕਸਰਸਾਈਜ਼ਾਂ ਹਮੇਸ਼ਾ ਆਪਾਂ ਨੂੰ ਸਵੇਰ ਵੇਲੇ ਕਰਨੀਆਂ ਚਾਹੀਦੀਆਂ। ਆਪਣੇ ਸਰੀਰ ਨੂੰ ਥੋੜ੍ਹਾ ਟਾਈਮ ਦਿਓ, ਸਵੇਰ ਵੇਲੇ ਹੀ ਟਾਈਮ ਦੇ ਦਿਓ। ਜੇ ਤੁਹਾਨੂੰ ਤੁਸੀਂ ਆਪਣੇ ਸਰੀਰ ਵਾਸਤੇ ਵੀਹ ਮਿੰਟ ਤੋਂ ਅੱਧਾ ਘੰਟਾ ਦਿੰਦੇ ਹੋ ਤਾਂ ਤੁਹਾਨੂੰ ਉਮੀਦ ਹੈ ਵੀ ਕਮਰ ਦਰਦ ਅਤੇ ਹੋਰ ਬਾਕੀ ਤਕਲੀਫਾਂ ਤੋਂ ਜਿਹੜੀ ਰਾਹਤ ਹੈ ਬਣੀ ਰਹੂਗੀ। ਤੁਹਾਡਾ ਦਿਨ ਹੈ ਜਿਹੜਾ ਪੂਰਾ ਜਾਂ ਬਹੁਤ ਜ਼ਿਆਦਾ ਵਧੀਆ ਖੁਸ਼ੀ ਭਰਿਆ ਲੰਘੂਗਾ, ਤੁਹਾਨੂੰ ਚੰਗੇ ਚੰਗੇ ਲੋਕ ਮਿਲਣਗੇ। ਸੋ ਖੁਸ਼ੀਆਂ ਵੰਡੋ, ਖੁਸ਼ੀਆਂ ਮਾਣੋ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ।